ਹਾਂਜੀ ਸਟੂਡੈਂਟਸ ਵੈਲਕਮ ਕਰਦੇ ਹਾਂ ਤੁਹਾਡਾ ਟੂ ਸਟਡੀ ਕਲਾਸ YouTube ਚੈਨਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਬੀਏ ਸੈਮੈਸਟਰ 4th ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਜਿਹੜੇ ਕਿ ਸੋਸ਼ੀਓਲੋਜੀ ਸੋਸ਼ੀਓਲੋਜੀ ਸਬਜੈਕਟ ਦਾ ਆਪਾਂ ਸ਼ਾਂਤੀ ਕੈਸ ਪੇਪਰ ਲੈ ਕੇ ਆਇਆ ਹਾਂ ਹਾਂਜੀ ਸਭ ਤੋਂ ਪਹਿਲਾਂ ਤਾਂ ਦਿੱਤਾ ਹੋਇਆ ਸਿਲੇਬਸ ਸਿਲੇਬਸ ਵੈਸੇ ਵੀ ਆਪਾਂ অলਰੈਡੀ ਚੈਨਲ ਤੇ ਅਪਲੋਡ ਕੀਤਾ ਹੋਇਆ ਤੁਹਾਡਾ ਪਾਸਿੰਗ ਫਾਰਮੂਲਾ ਵੀ ਅਪਲੋਡ ਕੀਤਾ ਹੋਇਆ ਤੇ ਯੂਨਿਟ 1 ਟੂ 4th ਆਪਾਂ ਨੇ ਕਰਵਾ ਚੁੱਕੇ ਹਾਂ ਕਿ ਜਿਹਨਾਂ ਨੇ ਨਈ ਵੀਡੀਓਜ਼ ਵਾਚ ਕੀਤੀਆਂ ਨੇ ਜਰੂਰ ਵਾਚ ਕਰੋ ਸਿਰਫ ਉਹਦੇ ਵਿੱਚ ਸੈਕਸ਼ਨ ਜਿਹੜਾ ਯੂਨਿਟ 4th ਹੈ ਉਹਦੇ ਵਿੱਚ ਸਿਰਫ ਆ ਥਿਉਰੀਜ਼ ਰਹਿ ਗਈਆਂ ਮੈਂ ਮਾਰਨਿੰਗ ਟਾਈਮ ਕੱਲ ਕਰਵਾ ਦੇਣੀਆਂ ਨੇ ਹਾਂਜੀ ਸਭ ਤੋਂ ਪਹਿਲਾਂ ਨਾਲ ਸ਼ਾਰਟ ਕੁਐਸਚਨਸ ਨੇ ਕੰਪਲਸਰੀ ਕੁਐਸਚਨਸ ਫੈਮਿਲੀ ਪਰਿਵਾਰ ਪੰਜਾਬੀ ਚ ਵੀ ਹਾਂਜੀ ਇੰਗਲਿਸ਼ ਚ ਵੀ ਇਹ ਤੇ ਪੰਜਾਬੀ ਚ ਵੀ ਬੋਥ ਮੀਡੀਅਮ ਹੈ ਸਭ ਤੋਂ ਪਹਿਲਾ ਹੈਗਾ ਪਰਿਵਾਰ ਫੈਮਿਲੀ ਜੁਆਇੰਟ ਫੈਮਿਲੀ ਸੰਯੁਕਤ ਪਰਿਵਾਰ पितृसत्तात्मक परिवार ठीक है अ ते मातृसत्तात्मक परिवार मूल परिवार केंद्रीय परिवार एक विवाह बहुविवाह संस्था सामाजिक संस्था संस्था दो काम संस्था ਦੇ ਪ੍ਰਕਾਰ ਤੇ ਆਰਥਿਕ ਸੰਸਥਾ ਨਾਤੇਦਾਰੀ ਤੇ ਇੰਗਲਿਸ਼ ਵਰਡ ਨੂੰ ਜਰੂਰ ਯਾਦ ਰੱਖਣਾ ਕਿਵੇਂ ਰੋਹੀ ਚੱਕ ਕੇ ਪਾ ਲੈਂਦੇ ਹੁੰਦੇ ਨੇ ਠੀਕ ਹੈ ਇੰਗਲਿਸ਼ ਦਾ ਵਰਡ ਪੰਜਾਬੀ ਚ ਲਿਖ ਦਿੰਦੇ ਨੇ ਵਿਸ਼ਾ ਨੂੰ ਕਰਮ ਮੁੜਲੀ ਨਾਤੇਦਾਰੀ ਧਰਮ ਧਰਮ ਦੇ ਚਾਰ ਕੰਮ ਧਰਮ ਦੀਆਂ ਹਾਨੀਆਂ ਸਧਾਰਨ ਪਵਿੱਤਰਤਾ ਅਪਵਿੱਤਰਤਾ ਟੋਟਮਵਾਦ ਰਾਜ ਦੀ ਪ੍ਰਵਾਸ਼ਾ ਸਰਕਾਰ ਦਾ ਸਰਕਾਰ ਦੇ ਕੰਮ ਸ਼ਕਤੀ ਕਿਰਤ ਦੀ ਵੰਡ ਉਪੋਗ ਫਰੇਟਰਨਲ ਪੋਲੀਂਡਰੀ ਕਮਿਊਨਿਟੀ ਸੁਸਾਇਟੀ ਜਨਰਲ ਅਸਪੈਕਟਸ ਆਫ ਇੰਸਟੀਟਿਊਸ਼ਨਸ ਤੇ ਅੱਗੇ ਫਿਰ ਤੋਂ ਹਿੰਦੀ మీడియం ਚ ਨੇ ਹੁਣ ਇਹ ਠੀਕ ਹੈ ਪਰਿਵਾਰ ਸਜੁਗ ਪਰਿਵਾਰ ਪਿਤਰ ਸਤਾਤਮਾ ਮਾਤਰ ਸਤਾਤਮਕ ਪਰਿਵਾਰ ਹਿੰਦੀ మీడియం ਤੁਹਾਨੂੰ ਕਿ ਤਿੰਨੋ ਲੈਂਗੁਏਜ ਚ ਹੈ ਜਿਹੜਾ ਸ਼ਾਂਤੀਗਤ ਪੇਪਰ ਹਿੰਦੀ ਪੰਜਾਬੀ ਐਂਡ ਇੰਗਲਿਸ਼ ਤਿੰਨੋ ਲੈਂਗੁਏਜ ਚ ਹੈ ਇਹ ਹਿੰਦੀ ਮੀਡੀਅਮ ਚ ਅ ਕੇਂਦਰੀਏ ਪਰਿਵਾਰ ਇੱਕ ਵਿਆਹ ਬਹੁ ਵਿਆਹ ਸੰਸਥਾ ਸਮਾਜਿਕ ਸੰਸਥਾ ਸੰਸਥਾ ਦੇ ਦੋ ਕਾਰਜ ਸੰਸਥਾ ਦੇ ਪ੍ਰਕਾਰ ਆਰਥਿਕ ਸੰਸਥਾ ਨਾਤੇਦਾਰੀ ਵਿਸ਼ਾਣੂਕਰਨ ਪ੍ਰਾਇਮਿਕ ਨਾਤੇਦਾਰੀ ਰਾਜੇ ਕੀ ਪਰਿਭਾਸ਼ਾ ਸਰਕਾਰ ਕਾ ਅਰਥ ਸਰਕਾਰ ਦੇ ਦੋ ਕਾਰਜ धर्म धर्म के चार कार्य धर्म की दो हानियां पवित्र पावन तथा साधारण टोटमवाद शक्ति का समुदाय समाज संस्था का सामान्य पहलू शास्त्रीय रिश्तेदारी की शर्तें मात्र बहुपतितव ग्राम वह ग्रमण विस्तारित परिवार वस्तु विनिमय प्रणाली ਸੰਸਕਾਰ اور ਅਨੁਸ਼ਠਾਨ ਐਪਲੇਸੀਆ ਹਾਂਜੀ ਅੱਗੇ ਫਿਰ ਤੋਂ ਅੱਗੇ ਕੁਐਸਚਨ ਹਾਂਜੀ ਹੁਣ ਯੂਨਿਟ ਵਾਈਜ਼ ਨੇ ਪਹਿਲਾਂ ਇੰਗਲਿਸ਼ మీడిਅਮਸ ਨੇ ਡਿਫਾਈਨ ਦਾ ਵਰਡ ਇੰਸਟੀਟਿਊਸ਼ਨ ਡਿਸਕਸ ਦਾ ਮੇਨ ਫੰਕਸ਼ਨ ਆਫ ਇੰਸਟੀਟਿਊਸ਼ਨ ਸ਼ੋਰ ਹੈ ਡਿਫਾਈਨ ਦਾ ਵਰਡ ਇੰਸਟੀਟਿਊਸ਼ਨ ਡਿਸਕਸ ਦਾ ਵਰੀਅਸ ਟਾਈਪਸ ਆਫ ਸ਼ੋਰ ਹੈ ਵੀ ਕਲਵਾਰ ਕਿ ਆਪਾਂ ਨੇ ਵਟ ਇਜ਼ ਇੰਸਟੀਟਿਊਸ਼ਨ ਡਿਸਕਸ ਦਾ ਮੇਨ ਫੀਚਰਸ ਇਹ ਵੀ ਕਰਵਾ ਰੱਖਿਆ ਆਪਾਂ ਨੇ ਇਹ ਵੀ ਸ਼ੋਰ ਆ ਤੇ ਡਿਫਾਈਨ ਇੰਸਟੀਟਿਊਸ਼ਨ ਡਿਸਕਸ ਦਾ ਨਾਰਮੇਟਿਵ ਐਂਡ ਰਿਲੇਸ਼ਨ ਅਸਪੈਕਟ ਆਫ ਇੰਸਟੀਟਿਊਸ਼ਨਸ ਰੀਡਿੰਗ ਕਰਨੀ ਹੈ ਦੀ ਤੇ ਹਾਂਜੀ ਨੈਕਸਟ ਯੂਨਿਟ ਸੈਕੰਡ ਦੇ ਵਿੱਚ ਡਿਫਾਈਨ ਮੈਰਿਜ ਡਿਸਕਸ ਦਾ ਵਰੀਅਸ ਰੂਲਸ ਆਫ ਮੇਟ ਸਿਲੈਕਸ਼ਨ ਪ੍ਰੈਵਲੈਂਟ ਇਨ ਇੰਡੀਆ ਰਾਈਟ ਦਾ ਐਡਵਾਂਸਸ ਔਰ ਡਿਸਐਡਵਾਂਸਸ ਆਫ ਪੋਲੀਐਂਡਰੀ ਨੇ ਵੀ ਸ਼ੋਰ ਹੈ ਸੈਕੰਡ ਡਿਸਕਸ ਦਾ ਰੂਲਸ ਆਫ ਮੇਟ ਸਲੈਕਸ਼ਨ ਵਟ ਦਾ ਚੇਂਜ ਚੇਂजेस ਟੇਕਿੰਗ ਪਲੇਸ ਇਨ ਮੈਰਿਜ ਇਨ ਇੰਡੀਆ ਸ਼ੋਰ ਹੈ ਡਿਫਾਈਨ ਮੈਰਿਜ ਬਰੀਫਲੀ ਡਿਸਕਸ ਦਾ ਚੇਂजेस ਟੇਕਿੰਗ ਪਲੇਸ ਇਨ ਮੈਰਿਜ ਹਾਂਜੀ ਅਗੇ ਯੂਨਿਟ 3 ਦੇ ਵਿੱਚ ਡਿਸਕਸ ਦਾ ਕੈਰੈਕਟਿਸਟਿਕਸ ਐਂਡ ਫੰਕਸ਼ਨ ਆਫ ਪੋਲਿਟিক্যাল ਪਾਰਟੀ ਵਟ ਆਰ ਪੋਲਿਟিক্যাল ਇਨਸਟੀਟਿਊਸ਼ਨ ਡਿਸਕਸ ਦਾ ਫੰਕਸ਼ਨ ਆਫ ਸਟੇਟ ਇਸ਼ੋਰ ਹੈ ਸੈਕੰਡ ਵਾਲਾ third we sure what are economic institutions explain their functions sure te what is division of labor discuss the durkheim's theory of division of labor reading karni hai te te haan ji unit 4s de vich briefly discuss the views of marx weber reading institutions of religion sure regarding regarding hai to reading bolega ਹਾਂਜੀ 4th ਹੈਗਾ ਪਹਿਲਾਂ ਇੰਗਲਿਸ਼ ਵਿੱਚ ਫਿਰ ਪੰਜਾਬੀ ਹਿੰਦੀ 'ਚ ਹੋਊਗਾ what is the meaning of a religion what do you know about durkheim's theory of religion sure durkheim's theory ਹਾਂਜੀ ਨੈਕਸਟ ਡਿਫਾਈਨ ਰਿਲੀਜਨ ਡਿਸਕਸ ਇਟਸ ਫੰਕਸ਼ਨ ਐਂਡ ਇਸ ਫੰਕਸ਼ਨ what is religion discuss its elements ਤੇ ਅੱਗੇ ਹੈਗਾ ਯੂਨਿਟ 1st 'ਚ ਹਿੰਦੀ 'ਚ संस्था शब्द की परिभाषा दो संस्थाओं के मुख्य कार्य शोर है तो संस्था क्या है संस्था की विभिन्न किस में एवं शोर है तो संस्था की परिभाषा संस्थाओं की मुख्य विशेषताएं शोर संस्था के नियामक आदर्श आत्मक तथा सामान्यत्मक पक्षों की चर्चा ਹਾਂਜੀ ਪੰਜਾਬੀ ਦੇ ਵਿੱਚ ਸੰਸਥਾ ਸ਼ਬਦੀ ਪ੍ਰਭਾਸ਼ਾ ਸੰਸਥਾ ਦੇ ਕੰਮ ਸ਼ੋਰ ਹੈ ਸੰਸਥਾ ਕੀ ਇਹਦੇ ਭਿੰਨ ਕਿਸਮਾਂ ਸ਼ੋਰ ਹੈ ਸੰਸਥਾ ਦੀ ਪ੍ਰਭਾਸ਼ਾ ਇਸ ਦੇ ਵਿਸ਼ੇਸ਼ਤਾਵਾਂ ਸ਼ੋਰ ਹੈ ਸੰਸਥਾ ਦੇ ਨਿਯਮਕ ਆਦਰਸ਼ਾਤਮਕ ਤੇ ਸਵੰਦਾਤਮਕ ਪੱਖ ਪਹਿਲੇ ਤਿੰਨ ਬ੍ਰੇਸ਼ਨ ਤਿਆਰ ਕਰ ਲੋ ਜਿੱਚ ਲਿਖਿਆ ਹੋਇਆ ਠੀਕ ਹੈ ਹਾਂਜੀ ਤੇ ਸੈਕਿੰਡ ਜੁਣ ਪਹਿਲਾਂ ਹਿੰਦੀ ਫਿਰ ਪੰਜਾਬੀ ਜਾਊਗਾ ਵਿਵਹਾ हाँ जी यूनिट सेकंड सेकेंड विवाह को परिभाषित कीजिए भारत में प्रचलित जीवन साथी चयन के विभिन्न नियमों की चर्चा बहुपति तथा विवाह के लाभ और हानि का संक्षेप में वर्णन की करो करें साथी चुनाव के नियम बताएं भारत में विवाह में क्या परिवर्तन हो रहे हैं शोर है परिवार की परिभाषा दीजिए परिवार की स्वस्था में किस प्रकार के परिवर्तन आ रहे हैं उनका उनका वर्णन करें हाँ जी ਪੰਜਾਬੀ ਦੇ ਵਿੱਚ ਵਿਆਹ ਨੂੰ ਪ੍ਰਵਾਂਸ਼ਿਤ ਕਰੋ ਭਾਰਤ ਵਿੱਚ ਪਰਚਲਿਤ ਜੀਵਨ ਸਾਥੀ ਚੋਣ ਦੇ ਅਲੱਗ-ਅਲੱਗ ਨਿਯਮਾਂ ਦੀ ਚਰਚਾ ਕਰਨੀ ਆ ਬਹੁਪਤੀ ਪ੍ਰਥਾ ਵਿਆਹ ਦੇ ਲਾਭ ਅਤੇ ਹਾਨੀਆਂ ਸਾਥੀ ਚੋਣ ਦੇ ਨਿਯਮ ਪਦ ਵਿੱਚ ਵਿਆਹ ਵਿੱਚ ਕੀ ਬਦਲਾਅ ਹੋ ਰਹੇ ਨੇ ਪਰਿਵਾਰ ਸ਼ਬਦ ਦੇ ਪ੍ਰਵਾਸ਼ਾ ਪਰਿਵਾਰ ਦੀ ਸੰਸਥਾ ਵਿੱਚ ਕਿਸ ਪ੍ਰਕਾਰ ਦੇ ਪਰਵਰਤਨ ਆ ਰਹੇ ਨੇ ਉਹਨਾਂ ਦਾ ਵਰਣਨ ਕਰਨਾ ਯੂਨਿਟ third ਦੇ ਵਿੱਚ ਪਹਿਲਾਂ ਹਿੰਦੀ ਚ ਰਾਜਨੀਤਿਕ ਦਲ ਦੀ ਅਹ ਦਲ ਕੀ ਵਿਸ਼ੇਸ਼ਤਾਵਾਂ ਔਰ ਕਾਰਯ ਕੀ ਚਰਚਾ ਕੀਜੀਏ second ਹੈਗਾ ਰਾਜਨੀਤਿਕ ਸੰਸਥਾ ਕਿਆ ਹੋਤੀ ਹੈ ਰਾਜਯ ਕੇ ਕਾਰੋ ਕਾ ਵਰਣਨ ਕਰੇ ਕਰੋ sure ਹੈ ਆਰਥਿਕ ਸੰਸਥਾਵਾਂ ਕੇ ਮੁੱਖ ਕਾਰਯ ਕਾ ਵਰਣਨ ਕੀਜੀਏ sure ਹੈ ਸ਼ਮ ਵਿਭਾਜਨ ਕਿਆ ਹੈ ਦੁਰਖੀਮ ਕੇ ਸ਼ਮ ਵਿਭਾਜਨ ਕੇ ਸਿਧਾਂਤ ਕੀ ਵਿਆਖਿਆ ਕਰੇ sure ਹੈ ਯੂਨਿਟ third ਰਾਜਨੀਤਿਕ ਦਲ ਦੀ ਵਿਸ਼ੇਸ਼ਤਾਵਾਂ ਤੇ ਕੰਮਾਂ ਚਰਚਾ ਰਾਜਨੀਤਿਕ ਸੰਸਥਾਵਾਂ ਕੀ ਹੁੰਦੀਆਂ ਰਾਜ ਦੇ ਕਮਾਂ ਦਾ ਵਰਨਣ ਸ਼ੋਰ ਹੈ ਆਰਥਿਕ ਸੰਸਥਾਵਾਂ ਦੇ ਕਮਾਂ ਦਾ ਵਰਨਣ ਸ਼ੋਰ ਹੈ ਕਿਰਤ ਦੀ ਵੰਡ ਕੀ ਹੈ ਦੁਰਖੀਮ ਦੇ ਵਿਭਾਜਨ ਦੇ ਸਿਧਾਂਤ ਦੀ ਵਿਆਖਿਆ ਕਰੋ ਰੀਡਿੰਗ ਕਰਨੀ ਹੈ ਉਹ ਜੁਨੇ ਦੇ ਫੋਰਸਾ ਧਰਮ ਕੀ ਸੰਸਥਾ ਕੇ ਸਬੰਧ ਮੇ ਮੈਕਸ ਵੇਬਰ ਕੇ ਵਿਚਾਰੋ ਕੀ ਸੰਖੇਪ ਮੇ ਚਰਚਾ ਕੀਜੀਏ ਸ਼ੋਰ ਹੈ ਸੈਕੰਡ ਹੈਗਾ ਧਾਰਮਿਕ ਸੰਸਥਾਵਾਂ ਸੇ ਆਪ ਕੀ ਸਮਝਤੇ ਹੈ ਧਰਮ ਕੇ ਪ੍ਰਤੀ ਦੁਰਖੀਮ ਕੇ ਸਿਧਾਂਤ ਕਾ ਵਰਣਨ ਕਰੇ ਸ਼ੋਰ ਹੈ 4.a का धार्मिक संस्थाओं या धर्म से आप क्या समझते हैं इसके विभिन्नकारों तथा आकारों का वर्णन करें 4.b धर्म क्या है इसके घटकों तत्वों की चर्चा कीजिए यूनिट 4 धर्म धर्म की संस्थाओं के सन्दर्भ में मैक्स वेबर के विचारों के संक्षेप में चर्चा करो शोर है धार्मिक संस्थाओं से की समझते हो धर्म के प्रति तुर्किम के सिद्धांतों का वर्णन करो शोर है ਥੋੜਾ ਹੈਗਾ ਧਾਰਮਿਕ ਸੰਸਥਾਵਾਂ ਦਾ ਧਰਮ ਤੁਸੀਂ ਕੀ ਸਮਝੋ ਧਰਮ ਦੇ ਮੁੱਖ ਤੱਤ ਕਿਹੜੇ-ਕਿਹੜੇ ਨੇ ਧਰਮ ਦੇ ਕੰਮ ਦੱਸੋ ਇਸ ਦੇ ਅਲੱਗ-ਅਲੱਗ ਕੰਮਾਂ ਤੇ ਕੰਮਾਂ ਦਾ ਵਾਣਨ ਕਰੋ ਫੋਰਥ ਧਰਮ ਕੀ ਇਸ ਦੇ ਘਟਕ ਤਤ ਹਾਂਜੀ ਅੱਗੇ ਹੱਲ ਨੇ ਸਾਰੇ ਕੁਐਸਚਨਾਂ ਦੇ ਸ਼ਾਰਟ ਕੁਐਸਚਨ ਇੰਗਲਿਸ਼ ਮੀਡੀਅਮ ਧਰਮ ਸੱਤਾ ਸਮਾਜਿਕ ਸੰਸਥਾ एक विवाह अंत विवाह बहु विवाह तथा भी जाति विवाह बहु विवाह बहु पत्नी विवाह क्या होता है कुलीन विवाह ਮਾਤਰ ਸਥਾਨੀ ਸੰਯੁਕਤ ਪਰਿਵਾਰ ਨਾਭਕੀ ਪਰਿਵਾਰ ਪਿੱਤਰ ਸਥਾਨੀ ਕੇਂਦਰੀ ਮੂਲ ਪਰਿਵਾਰ ਨਾਤੇਦਾਰੀ ਤੇ ਪਰਿਵਾਰ ਦੀ ਪਰਿਭਾਸ਼ਾ ਟੋਟੰਬ ਸ਼ਾਨੂ ਕਰਮ ਵੰਸ਼ਵਲੀ ਜਵਾਂਸ਼ ਸ਼ੂ ਗੋਤਰ ਰਾਜ ਇਹ ਸਾਰੇ ਸ਼ਾਰਟ ਕੁਐਸਚਨ ਨੇ ਸਰਕਾਰ ਪਹਿਲਾਂ ਹਿੰਦੀ ਮੀਡੀਅਮ ਫਿਰ ਪੰਜਾਬੀ ਐਂਡ ਇੰਗਲਿਸ਼ ਹੋ ਸ਼ਕਤੀ दुर्खिम ने शाम पुस्तक प्रकाशित की थी राजनीतिक दल लोकतंत्र संपत्ति उपभोग ਵਿਭਾਜਨ ਸ਼ਮ ਵਿਭਾਜਨ ਸੰਸਥਾ ਦੀ ਚਾਰ ਵਿਸ਼ੇਸ਼ਤਾ ਹੈ ਸੰਸਥਾ ਕਿਤਨੇ ਪ੍ਰਕਾਰ ਕੀ ਹੋਤੀ ਹੈ ਅਨੁਲੋਮ ਵਿਭਾਗ पितर मुखी परिवार क्या है माता प्रधान परिवार परिवार के मुख्य कार्य विवाहिक नातेदारी राज्य के आवश्यक कार्य ਸਰਕਾਰ ਕੇ ਅਵਸ਼ਕਾਰੇ ਨਿੱਜੀ ਸੰਪਤੀ ਉਤਪਾਦਨ ਉਪਪੋਗ ਅੰਜੀ ਪੰਜਾਬੀ ਚ ਧਰਮ ਸੱਤਾ ਸਮਾਜਿਕ ਸੰਸਥਾ एक विवाह अंतर विवाह बाहर विवाह या जा, भी जाति विवाह बहु विवाह बहु पत्नी विवाह कुलीन विवाह ਮਾਤਰ ਸਥਾਨੀ ਸੰਯੁਕਤ ਪਰਿਵਾਰ ਨਾਵਗੀ ਪਰਿਵਾਰ ਤੇ ਪਿਤਰ ਸਥਾਨੀ ਪਿਤਰ ਸਥਾਨੀ ਕੇਂਦਰੀ ਮੂਲ ਪਰਿਵਾਰ ਕੇਂਦਰੀ ਮੂਲ ਪਰਿਵਾਰ ਅਨੁਕੂਲਨ ਪਰਿਵਾਰ ਨਾਤੇਦਾਰੀ ਟੋਟਮ ਵਿਸ਼ਾ ਨੂੰ ਕਰਮ ਵੰਸ਼ ਸਮੂਹ ਉਗਤਰ ਰਾਜ ਤੇ ਸਰਕਾਰ ਸਰਕਾਰ ਸ਼ਕਤੀ ਸ਼ਕਤੀ दुरਖੀਮ ਨੇ ਕਿਰਤ ਦੀ ਵੰਡ ਕਦੋਂ ਕਿਤਾਬ ਕਦੋਂ ਸ਼ਾਪੀ ਰਾਜਨੀਤਿਕ ਪਾਰਟੀ ਲੋਕਤੰਤਰ ਨੇ ਲੋਕਤੰਤਰ ਕੀ ਹੈ ਠੀਕ ਹੈ ਤੇ ਸੰਪਤੀ ਖਪਤ ਵੰਡ ਕਿਰਤ ਦੀ ਵੰਡ ਖੱਤ ਤੇ ਸਮਸਥਾ ਦੇ ਚਾਰ ਵਿਸ਼ੇਸ਼ਤਾਵਾਂ ਸਮਸਥਾ ਕਿੰਨੇ ਪ੍ਰਕਾਰ ਦੀਆ ਉਰੂਲੰਬੀਆ ਪਿਤਾ ਮੁਖੀ ਪਰਿਵਾਰ ਤੇ ਮਾਤਾ ਪ੍ਰਦਾਨ ਪਰਿਵਾਰ ਪਰਿਵਾਰ ਦੇ ਮੁੱਖ ਕੰਮ ਵਿਵਾਹਿਕ ਨਾਤੇਦਾਰੀ ਰਾਜ ਦੇ ਜ਼ਰੂਰੀ ਕੰਮ ਸਰਕਾਰ ਦੇ ਜ਼ਰੂਰੀ ਕੰਮ ਨਿੱਜੀ ਸੰਪਤੀ ਉਤਪਾਦਨ ਉਪਭੋਗ ਕੇ ਨਾਤੇ ਦਾਰ ਕਿਆ ਹੋਤੇ ਹੈ ਇਸਕੀ ਪਰਿਭਾਸ਼ਾ ਤੇ ਇਹਦੇ ਅੱਗੇ ਮਹੱਤਤਾ